ਡਾਕਟਰਸ ਦਾ ਕੈਂਪ ਲੱਗਾ ਹੋਇਆ ਤੇ ਅਸੀਂ ਇੱਥੇ ਟ੍ਰੀਟਮੈਂਟ ਸਾਰੇ ਪੇਸ਼IENTS ਦੀ ਕਰ ਰਹੇ ਸੀਗੇ ਤੇ ਅੱਜ ਇੱਕ ਮਾਸਟਰਪੀਸ ਆਫ ਹਿਊਮਨ ਰਾਈਟਸ ਵਾਇਲੇਸ਼ਨ ਬਾਏ ਦ ਗਵਰਨਮੈਂਟ ਆਫ ਇੰਡੀਆ ਐਂਡ ਗਵਰਨਮੈਂਟ ਆਫ ਹਰਿਆਣਾ ਸਾਡੇ ਵਿੱਚ ਆ ਦੇਖੋ ਜੀ this is a tear gas ਜਿਹੜਾ ਕਿ ਸਾਡੇ ਹਸਪੀਟਲ ਤੋਂ ਆ ਦੇਖੋ 5 ਫੁੱਟ ਦੀ ਦੂਰੀ ਤੇ ਜਿੱਥੇ ਕਿ ਆਕਸੀਜਨ ਸਿਲੰਡਰਸ ਪਏ ਨੇ ਸਾਡੇ ਕੋਲ ਇੱਥੇ ਗੇਰਿਆ ਗਿਆ ਬਾਏ ਦ ਆ ਸਾਡੇ ਜਿਹੜੇ ਉਸ ਸਾਈਡ ਬੈਠੇ ਨੇ ਜਿਹੜੇ ਆਕਾ ਹੁਕਮ ਇਰਾਨ ਸਾਰੇ ਉਹਨਾਂ ਦੁਆਰਾ ਅਸੀਂ ਹਾਈਲੀ ਕੰਡੈਮ ਕਰਦੇ ਆ ਇਸ ਚੀਜ਼ ਨੂੰ ਤੇ ਅੱਜ ਤੱਕ ਅਸੀਂ ਐਸਾ ਕੁਝ ਨਹੀਂ ਦੇਖਿਆ ਹੈਗਾ ਦੇਖੋ ਸਵੇਰ ਦੇ ਫਾਰਮਰਸ ਬੈਠੇ ਨੇ ਯੂਥ ਬੈਠਾ ਸਾਰੇ ਪੀਸਫੁਲੀ ਪ੍ਰੋਟੈਸਟ ਕਰ ਰਹੇ ਨੇ ਨਥਿੰਗ ਕੁਝ ਵੀ ਇਹੋ ਜਿਹਾ ਨਹੀਂ ਹੋਇਆ ਸਵੇਰ ਦਾ ਵੀ ਕੁਝ ਇਹਨਾਂ ਨੇ ਐਗਰੈਸ਼ਨ ਸ਼ੋ ਕੀਤਾ ਹੋਏ ਸਾਡੇ ਕਿਸਾਨ ਆ ਕੋ ਮੀਟਿੰਗ ਤੇ ਮੀਟਿੰਗ ਕਰ ਰਹੇ ਹਨ ਫਿਰ ਵੀ ਇਹਨਾਂ ਦੇ ਡਰੋਨ ਆਂਦੇ ਨੇ ਰੇਖੀ ਕਰਦੇ ਨੇ ਤੇ ਆ ਦੇਖੋ ਸਭ ਤੋਂ ਘੱਡੀਆਂ ਘੱਡੀਆਂ ਕਿਸਮ ਦੀ ਗੱਲ ਵੀ ਸਿੱਧਾ ਆ ਕੇ ਡਰੋਨ ਇੱਥੇ ਸੁਟਿਆ ਜਾਂਦਾ ਹੈ ਹਸਪੀਟਲ ਸੈਟਰ ਦੇ ਉੱਤੇ ਸਭ ਫਾਈਲੀ ਅਸੀਂ ਕੰਡੈਮਨ ਕਰਦੇ ਆ ਇਸ ਗੱਲ ਨੂੰ ਸ਼ੋਕ ਸਰ ਤੁਸੀਂ ਕਹਿਣਾ ਚਾਹੋਗੇ ਕੁਝ ਸਰ ਅਸੀਂ ਇੱਥੇ ਹਸਪੀਟਲ ਰਨ ਕਰ ਰਹੇ ਹਾਂ ਮੋਬਾਈਲ ਹਸਪੀਟਲ ਤੇ ਐਸ ਯੂਜੂਅਲ ਹਸਪੀਟਲ ਚ ਕੂਟੀ ਵੀ ਹੁੰਦਾ ਐਮਰਜੈਂਸੀ ਵੀ ਹੁੰਦੀ ਆ ਆਈ ਸੀ ਯੂ ਵੀ ਹੁੰਦਾ ਤੇ ਸਾਡੀ ਐਮਰਜੈਂਸੀ ਤੇ ਆਈ ਸੀ ਯੂ ਇਹੀ ਆ ਤੇ ਸਾਡੇ ਕੋਲੇ ਆਕਸੀਜਨ ਸਿਲੰਡਰ ਵੀ ਆ ਤੇ ਜਸਟ 5 ਫੁੱਟ ਆਕਸੀਜਨ ਸਿਲੰਡਰ ਤੋਂ ਇੰਡੀਅਨ ਗਵਰਨਮੈਂਟ ਤੇਰ ਗੈਸ ਸ਼ੈਲ ਸਟਰੀ ਆ ਖੁਦਾ ਨਾ ਖਾਸਤਾ ਆ ਸ਼ੈਲ 5 ਫੁੱਟ ਉਧਰ ਦੀ ਜਗ੍ਹਾ 5 ਫੁੱਟ ਇੱਧਰ ਗਿਰ ਜਾਂਦਾ ਐਡਵਰਟ ਹੈਵ ਬੀਨ ਅ ਬਲਾਸਟ ਐਂਡ ਹੂ ਹੈਡ Who would have been affected? Doctors treating patients.